ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਦੇ ਫਾਰਮ ਤੇ ਪਹੁੰਚੇ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਸੇਲ ਪਰਚੇਜ ਦਾ ਕੰਮ ਆ ਵੀਰ ਦਾ, ਬਿਲਕੁਲ ਡੇਅਰੀ ਫਾਰਮਿੰਗ ਦਾ ਕੰਮ ਵੀ ਹੈਗਾ। ਤੇ ਤਿੰਨ ਮੱਝਾਂ ਦੋਸਤੋ ਅੱਜ ਦਿਖਾਉਣੀਆਂ, ਇੱਕ ਵੈੜ ਤੁਹਾਨੂੰ ਦਿਖਾ ਦਾਂਗੇ। ਦੋ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਤੇ ਇੱਕ ਵੈੜ ਬਿਲਕੁਲ ਤਾਜ਼ੀ ਸੂਈ ਆ, ਤੇ ਇੱਕ ਮੱਝ ਦੋਸਤੋ ਤੋਕੜ ਗੱਬਣ, ਨੀਲੀ ਰਾਵੀ ਦੀ ਮੱਝ ਆ ਤੋਕੜ ਗੱਬਣ। ਇਹਦੀ ਵੀ ਡਿਟੇਲ ਆਪਾਂ ਵੀਰ ਹਰਵੇਲ ਸਿੰਘ ਤੋਂ ਲੈ ਲਾਂਗੇ। ਸੋ ਪਸ਼ੂ ਐਨੀਮਲ ਜਿਹੜਾ ਵੀ ਪਸੰਦ ਆਊਗਾ ਦੋਸਤੋ, ਫਸਟਲੀ ਇੱਕ ਰਿਕੁਐਸਟ ਇਹ ਹੁੰਦੀ ਆ, ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ। ਆਓ ਗੱਲ ਕਰਦੇ ਹਾਂ ਵੀਰ ਹਰਵੇਲ ਸਿੰਘ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸੋ ਪਸ਼ੂ ਦੋਸਤੋ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ, ਬਾਕੀ ਮੌਕੇ ਤੇ ਹਰ ਰੋਜ਼ ਤੁਸੀਂ ਸੰਪਰਕ ਆਪਣਾ ਬਣਾ ਕੇ ਰੱਖ ਸਕਦੇ ਜੇ, ਪੁੱਛ ਸਕਦੇ ਜੇ ਨਵੇਂ ਪੁਰਾਣੇ ਪਸ਼ੂ ਬਾਰੇ। ਸਭ ਤੋਂ ਪਹਿਲਾਂ ਬਾਈ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਪਿਆਰ ਦੇ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਵੀਰ ਜੀ?
ਬਹੁਤ ਵਧੀਆ, ਠੀਕ ਠਾਕ ਜੀ।
ਵਧੀਆ, ਚੜ੍ਹਦੀ ਕਲਾ ਜੀ।
ਅੱਛਾ ਹਰਵੇਲ ਬਾਈ, ਅੱਜ ਪਸ਼ੂ ਦੋ ਆਪਣੇ ਕੋਲ, ਮੱਝਾਂ ਝੋਟੀਆਂ ਬਿਲਕੁਲ ਤਾਜ਼ੀਆਂ ਸੂਈਆਂ ਨੇ,
ਸੰਧੂ ਸਾਹਿਬ, ਦੋ ਤਾਜ਼ੀਆਂ ਸੂਈ, ਇੱਕ ਗਾਂ ਤਾਜ਼ੀ ਆ, ਇੱਕ ਮੱਝ ਆ ਨੀਲੀ ਦੀ ਤੋਕੜ ਗੱਬਣ।
ਤੋਕੜ ਗੱਭਣ ਆ ਗਈ ਆ।
ਹਾਂਜੀ, ਜਿਹੜੀ ਬਿਲਕੁਲ ਦੀ ਜਿਹੜੀ
ਲਓ ਜੀ, ਇਹ ਵੀ ਕੋਈ ਕਾਫੀ ਭੈਣ ਭਰਾ ਬਿਲਕੁਲ ਮੰਗ ਕਰਦੇ ਰਹਿੰਦੇ ਆ ਤੋਕੜ ਗੱਭਣ ਮੱਝ ਦੀ ਵੀ। ਸੋ ਨੀਲੀ ਰਾਵੀ ਦੀ ਦੋਸਤੋ ਬਿਲਕੁਲ ਤੁਸੀਂ ਸਾਹਮਣੇ ਦੇਖ ਰਹੇ ਤੋਕੜ ਗੱਭਣ ਮੱਝ ਆ, ਇੱਥੋਂ ਆਪਾਂ ਸ਼ੁਰੂਆਤ ਕਰ ਲੈਂਦੇ ਆ। ਤੇ ਹਰਵੇਲ ਬਾਈ, ਇਹ ਕਿੰਨਵੇਂ ਸੂਬੇ ਲਈ ਗੱਭਣ ਤੇ ਕਿੰਨਵਾਂ ਸੂਬਾ ਹੁਣ ਚੱਲਦੀ ਪਈ ਆ?
ਇਹ ਸੰਧੂ ਸਾਹਿਬ ਪਹਿਲੇ ਲੈਕਟੇਸ਼ਨ ਦੇ ਵਿੱਚ ਚੱਲਣ ਦੀ, ਪਹਿਲੇ ਸੂਏ 'ਚ ਚੱਲਣ ਦੀ ਆ।
ਅੱਛਾ
ਕਰੀਬ 3.5 ਮਹੀਨੇ ਤੋਂ ਅਬੋਈ ਆ, ਥੋੜੀ ਜਿਹੀ ਬਾਹਰ ਆ ਤੇ ਮਤਲਬ ਗੱਭਣ ਆ ਤੇ ਕਰੀਬ 4.5-5 ਲੀਟਰ ਇਹਦੇ ਥੱਲੇ ਦੋਨਾਂ ਟਾਈਮਾਂ ਦਾ ਦੁੱਧ ਆ।
ਠੀਕ ਹੈ ਜੀ। ਹੂੰ ਅੱਛਾ ਜੀ।
ਇੱਕ ਟਾਈਮ ਟੀਕੇ ਤੇ, ਇੱਕ ਟਾਈਮ ਪਾੜੇ ਵੰਡੇ ਤੇ ਆ। ਬਾਕੀ ਹੋ ਸਕਦਾ ਵਾ ਕਿ ਚਲੋ ਆਪਣੇ ਕੋਲ ਇਦਾਂ ਵਾ, ਹੋ ਸਕਦਾ ਕਿ ਦੋਨੇ ਟਾਈਮ ਹੀ ਇਹ ਪਾੜੇ ਵੰਡੇ ਤੇ ਹੋ ਜੇ।
ਗੱਭਣ ਚੈੱਕ ਪਾਸ ਕਿੰਨੇ ਮਹੀਨੇ ਦੀ ਦੱਸੇ?
ਚੈੱਕ ਪਾਸ ਆ ਸੰਧੂ ਸਾਹਿਬ ਕਰੀਬ 3.5 ਤੋਂ 3.75।
3.5 ਤੋਂ 3.75 ਚੈੱਕ ਪਾਸ ਆ।
ਹਾਂਜੀ।
ਅੱਗੇ ਦੂਜੇ ਸੂਬੇ ਲਈ ਗੱਭਣ ਨਾ?
ਦੂਜੇ ਲਈ ਗੱਭਣ ਆ, ਹੈ ਵੀ ਚੰਗੇ ਸੀਮਨ ਤੋਂ ਅੱਗੇ ਨੀਲੀ ਦੇ ਤੋਂ।
ਠੀਕ ਆ। ਹੁਣ ਦੋਵੇਂ ਟਾਈਮ ਮਤਲਬ ਕਿ ਟੀਕੇ, ਇੱਕ ਟਾਈਮ ਟੀਕੇ ਤੇ।
ਹਾਂਜੀ। ਇੱਕ ਟਾਈਮ ਟੀਕੇ ਤੇ, ਇੱਕ ਟਾਈਮ ਪਹਾੜੇ ਵੰਡੇ ਤੇ।
ਹਾਂ,
ਹੋ ਸਕਦਾ ਮਿਹਨਤ ਕਰਨ ਤੇ ਦੋਨੇ ਟਾਈਮ ਹੀ ਇਹ ਪਹਾੜੇ ਵੰਡੇ ਤੇ ਹੀ ਆ ਜੇ।
ਦੁੱਧ ਕਿੰਨਾ ਹੋਣਾ ਆਪਾਂ ਚਵਾ ਦਾਂਗੇ?
ਸੰਧੂ ਸਾਹਿਬ ਹੁਣ 4.5 ਤੋਂ 5 ਲੀਟਰ, 5 ਮੰਨ ਕੇ ਚੱਲੋ ਤੁਸੀਂ।
4.5 ਤੋਂ 5।
ਹਾਂਜੀ
ਠੀਕ ਆ ਜੀ, 4.5 ਤੋਂ 5 ਕਿਲੋ ਦੋਸਤੋ ਦੁੱਧ ਹਾਜ਼ਰ ਆ। ਅੱਗੇ ਗੱਭ 3.5 3.75 ਮਹੀਨੇ ਦੀ ਜਿਹੜੀ ਗੱਭਣ ਆ।
ਸੰਧੂ ਸਾਹਿਬ, ਇਹਦੇ ਵਿੱਚ ਇਹ ਚੀਜ਼ ਹੁੰਦੀ ਹੈ, ਜਿਵੇਂ ਘਰ ਬਣਾ ਜੇ ਪਸ਼ੂ ਜਿੱਥੇ ਵੀ ਜਾਊਗੀ ਹਨਾ, ਉੱਥੇ ਆਪਦਾ ਯਾਨੀ ਕਿ ਹਜੇ ਤਾਂ ਕੀ ਹੁੰਦਾ ਕਿ ਆਪਾਂ ਲਿਆਂਦੀ, ਆਪਣੇ ਕੋਲੇ ਆ ਕੇ ਥੋੜਾ ਖਰਾਬ ਕੀਤਾ, ਅੱਗੇ ਜਾ ਕੇ ਜਿਵੇਂ 2-4 ਦਿਨ 10 ਦਿਨ ਟਿਕ ਗਈ ਤੇ ਆਟੋਮੈਟਿਕਲੀ ਜਿੱਦਾਂ ਦੀ ਕੰਡੀਸ਼ਨ ਦੇ ਵਿੱਚ ਉਹ ਰੱਖਣਗੇ ਉਵੇਂ ਹੀ ਇਹ ਮਤਲਬ ਗਿੱਜੂਗੀ।
ਤੇ ਹਾਂ ਬਿਲਕੁਲ ਜੀ ਬਿਲਕੁਲ। ਲਓ ਜੀ ਖੋਲੋ ਹਰਵੇਲ ਭਾਈ, ਦਿਖਾ ਦਈਏ। ਸੋ ਦੋਸਤੋ ਨੀਲੀ ਰਾਵੀ ਦੇ ਵਿੱਚ ਆ, ਅਗਲੇ ਪੈਰਾਂ ਦੇ ਜਵਾਬ ਆ, ਮਗਰਲੇ ਪੈਰ ਧੋਤੇ। ਸੋ ਤੋਕੜ ਗੱਭਣ ਜਿਹੜੀ ਮੱਝ ਆ ਬਿਲਕੁਲ ਪਹਿਲੇ ਨੰਬਰ ਤੋਂ ਆਪਾਂ ਸਟਾਰਟ ਕਰ ਦਿੱਤੀ ਆ। ਠੀਕ ਆ ਜੀ, ਦਿਖਾਉਣੀ ਤੁਹਾਨੂੰ। ਆਹ ਦੇਖੋ,
ਓਏ ਜਗਰੂਪ, ਆ ਮੋਟਰਸਾਈਕਲ ਅੱਗੇ ਕਰੀ।
ਆਹ ਦੇਖੋ ਜੀ।
ਸੰਧੂ ਸਾਹਿਬ, ਬਹੁਤ ਵਧੀਆ ਚੰਗੀ, ਯਾਨੀ ਕਿ ਜਿਹੜੀ ਵੇਲ ਪੱਖੋਂ ਗੱਲ ਕਰੀਏ ਸੋਹਣੀ ਹਾਈਟ ਆ, ਤਾਂ ਵੇਲ ਵੀ ਬਹੁਤ ਜ਼ਿਆਦੀ ਹੈ ਝੋਟੀ ਦੀ।
ਹਾਂ ਹਾਂ ਠੀਕ ਹੈ। ਇੱਕ ਪਾਸਾ ਬਾਈ ਰੱਖਦੀ ਯਾਰ ਵੇਲ ਸਿਆ।
ਸੰਧੂ ਸਾਹਿਬ, ਧਾਰ 'ਚ ਨਹੀਂ ਮਾਸਾ ਵੀ ਫਰਕ ਬਿਲਕੁਲ।
ਅੱਛਾ।
ਜਿਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਸੂਣ ਦਾ ਸਮਾਂ ਲੱਗ ਗਿਆ ਹੋਊਗਾ ਸੰਧੂ ਸਾਹਿਬ, ਕਈ ਵਾਰ ਕੀ ਹੁੰਦਾ ਵਾ, ਕਮੀਆਂ ਹੁੰਦੀਆਂ ਨੇ, ਜਿਵੇਂ ਵੈਟ ਮੈਚ ਵਗੈਰਾ ਵੱਧ ਤੋਂ ਵੱਧ ਹੋ ਜੇ, ਚੰਗਾ ਕੋਈ ਦੇਸੀ ਘਿਓ ਆ ਜੇ, ਸਾਰਾ ਬਰਾਬਰ ਹੋ ਜੂਗਾ।
ਹੂੰ ਹਾਂ ਹਾਂ ਹੂੰ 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 ਹੂੰ। ਲਓ ਵੀ ਦੋਸਤੋ, ਮੱਝ ਪੂਰੀ ਸ਼ੌਕੀਨ ਆ, ਝੋਟੀ ਕੋਈ ਵੀਰ ਮੰਨ ਸਕਦਾ ਕਿਉਂਕਿ ਅੱਗੇ ਦੂਜੇ ਸੂਬੇ ਲਈ ਗੱਭਣ ਆ ਤੇ ਸ਼ੌਕੀਨ ਆ ਪੂਰੀ, ਠੀਕ ਹੈ।
ਬਾਕੀ ਸੰਧੂ ਸਾਹਿਬ,
ਸਿੰਗਾਂ ਬਿਲਕੁਲ ਬਣਤਰ ਵਾਈਜ਼ ਚੰਗੀ ਆ, ਕਰੈਕਟਰ ਮਾਰਕਿੰਗ ਵਾਈਜ਼ ਚੰਗੀ ਆ, ਠੀਕ ਆ।
ਬਾਕੀ ਸੰਧੂ ਸਾਹਿਬ ਖੱਬੇ ਪਾਸੇ ਜਿਹੜਾ ਕੱਟ ਆਉਂਦਾ ਇਹ ਬਹੁਤ ਜ਼ਿਆਦਾ ਯਾਨੀ ਕਿ ਘੱਟ ਰੀਅਲ ਚਾਂਸ ਹੁੰਦੇ ਆ, ਜਿਸ ਤਰ੍ਹਾਂ ਅਲਬਖਸ਼ ਦੇ ਬੱਚਿਆਂ ਦਾ ਆਉਂਦਾ, ਜਿਸ ਤਰ੍ਹਾਂ ਇਹ ਆਪਣੀ ਕੱਟੀ ਦਾ ਆ, ਤੇ ਨਹੀਂ ਤਾਂ ਤਕਰੀਬਨ ਸੱਜੇ ਪਾਸੇ ਜ਼ਿਆਦਾਤਰ ਕੱਟ ਹੁੰਦਾ ਵਾ।
ਹੂੰ ਬਿਲਕੁਲ ਜੀ ਬਿਲਕੁਲ। ਲਓ ਜੀ, ਖੱਬਾ ਕਾਟਾ ਦੋਸਤੋ, ਠੀਕ ਆ।
ਇਹ ਕੱਟੇ ਦੇ ਵੀ ਆਇਆ ਤੇ ਕੱਟੀ ਦੇ ਵੀ ਆਇਆ।
ਹੂੰ
ਕਰੈਕਟਰ ਸੰਧੂ ਸਾਹਿਬ ਅੱਗੋਂ ਦਿਖਾਇਓ ਬੱਚਿਆਂ ਨੂੰ, ਗੁਰਪ੍ਰੀਤ ਸਾਈਡ ਹੋ ਮਾੜਾ।
ਲਓ ਜੀ। ਅੱਛਾ ਬਈ ਹਰਵੇਲ, ਇਹ ਕਿਹੜੇ ਕਿਹੜੇ ਬੱਚੇ ਆਪਣੇ ਕੋਲ
ਇਹ PC 480 ਦਾ ਮੇਲ, ਇਹਦੀ ਮਾਂ ਆਪਾਂ ਚਵਾਈ ਤੇ ਪਾਵਾਂਗੇ ਹੁਣ, ਮਹਾਰਾਜ ਸੁੱਖ ਰੱਖੇ।
ਆ? ਮੇਲ ਆ। ਅੱਛਾ ਅੱਛਾ, ਠੀਕ ਆ ਜੀ,
ਤੇ ਇਹ ਕੱਟੀ ਅਲਬਖਸ਼ ਦੀ ਹੈ।
ਠੀਕ ਆ ਜੀ। ਇਹ ਕੱਟੀ ਅਲਬਖਸ਼ ਦੀ ਆ।
ਹਾਂ, ਬਹੁਤ ਵਧੀਆ, ਬਿਲਕੁਲ ਜੀ।
ਲਓ ਜੀ, ਅਲਬਖਸ਼ ਦੀ ਇਹ ਕੱਟੀ ਆ, ਠੀਕ ਆ, ਵੀਰ ਦੇ ਕੋਲ।
ਇਹ PDFA champion ਜਗਰਾਵੀ ਸੀਗਾ।
ਤੇ PC 480 ਸੀਮਨ ਦਾ ਜਿਹੜਾ ਇਹ ਮੇਲ ਕਾਫ
ਇਹ ਪਹਿਲਾਂ CIRB Nabha ਕੋਲੇ ਸੀਗਾ, ਹੁਣ ਇਹਨਾਂ ਤੋਂ ਪਰਚੇਜ਼ ਹੋ ਕੇ ਚਲੇ ਗਿਆ ਆਪਣੇ ਵੇਰਾਵਲੀ ਕਰਨਾਟਕਾ।
ਆ। ਹੂੰ
ਇਹਦਾ ਜਿਹੜਾ ਕੱਟੇ ਦਾ ਮਾਪਾ।
ਠੀਕ ਆ, ਠੀਕ ਆ, ਠੀਕ। ਸੋ ਬਾਕੀ ਦੋਸਤੋ ਆਹ ਮੱਝ ਆ ਬਿਲਕੁਲ, ਤੇ ਜਿਹੜਾ ਕੱਟਾ ਆਪਾਂ ਤੁਹਾਨੂੰ ਦਿਖਾਇਆ ਦੋਸਤੋ, ਇਹਦੀ ਮਦਰ ਦੀ ਮਿਲਕਿੰਗ ਵੀ ਵੀਰਾਂ ਦਾ ਵੀ ਕਰਾਉਣੀ ਆ, ਲਾਈਵ ਮਿਲਕਿੰਗ ਕਰਾਈ ਜਾਊਗੀ, ਠੀਕ ਹੈ ਜੀ ਬਿਲਕੁਲ। ਸੋ ਬਾਕੀ ਰੇਟ ਕਿੰਨਾ, ਮੁੱਲ ਕਿੰਨਾ ਇਹਦਾ ਕਰਦੇ ਆ ਜੀ?
ਮੁੱਲ ਸੰਧੂ ਸਾਹਿਬ ਇਹਦਾ ਕਰਨ ਨੂੰ ਭਾਵੇਂ ਜਿੰਨਾ ਮਰਜ਼ੀ ਕਰੀ ਜਾਈਏ, ਉਹ 49,000 ਦੀ ਝੋਟੀ ਦੇਵਾਂਗੇ।
49,000 ਦੀ।
ਬਿਲਕੁਲ ਜੀ, ਲੈ ਦੇ।
ਠੀਕ ਹੈ ਜੀ। ਲਓ ਵੀ ਦੋਸਤੋ, 49,000 ਦੀ ਤੁਹਾਨੂੰ ਇਹ ਜਿਹੜੀ ਝੋਟੀ ਮਿਲ ਜਾਊਗੀ, ਠੀਕ ਆ। ਸੋ ਗੱਭਣ ਤੋਕੜ ਹੈਗੀ ਆ, ਕਾਫੀ ਵੀਰਾਂ ਦੀ ਡਿਮਾਂਡ ਆ, ਕਾਫੀ ਵੀਰ ਫੋਨ ਕਰਦੇ ਰਹਿੰਦੇ ਆ, ਠੀਕ ਆ ਜੀ। ਸੋ ਗੱਭਣ ਤੋਕੜ ਪਸ਼ੂ ਨਿਕਲੇ ਤਾਂ ਜ਼ਰੂਰ ਦੱਸਿਓ। ਬਾਕੀ ਆਪਾਂ ਇਸੇ ਤਰ੍ਹਾਂ ਦੋਸਤੋ ਕਵਰੇਜ ਕਰ ਦਈਦੀ ਆ ਅੱਗੋਂ, ਬਿਲਕੁਲ ਜਿਹੜੇ ਵੀਰ ਦੇ ਸਮਝ ਵਿੱਚ ਆਊਗੀ ਜ਼ਰੂਰ ਖਰੀਦਿਓ। ਅੱਗੇ ਆ ਝੋਟੀ ਹਰਵੇਲ, ਬਿਲਕੁਲ ਤਾਜ਼ੀ ਸੂਈ ਹੈ,
ਇਹ ਸੰਧੂ ਸਾਹਿਬ ਪਹਿਲੇ ਸੂਏ ਝੋਟੀ ਸੂਈ ਆ, ਕਰੀਬ ਇਹਨੂੰ ਸੂਈ ਨੂੰ ਲਗਭਗ ਮਹੀਨਾ ਹੋ ਗਿਆ, ਤੇ ਇਹਦੇ ਥੱਲੇ ਕਰੀਬ 7 7.5 ਲੀਟਰ ਜਿਹੜਾ ਦੁੱਧ ਆ, ਪਿੱਛੇ ਕੱਟੀ ਆ, ਤੇ ਬਹੁਤ ਸ਼ੌਕੀਨ ਤੇ ਸੋਹਣੀ ਝੋਟੀ ਆ।
ਪਹਿਲਣ ਝੋਟੀ ਆ। ਅੱਛਾ ਜੀ, ਅੱਛਾ, ਹਾਂਜੀ। ਲਓ ਜੀ, ਮਹੀਨੇ ਕੁ ਦੀ ਸੂਈ ਆ ਦੋਸਤੋ, ਮਗਰ ਕੱਟੀ ਤੇ 7 7.5 ਲੀਟਰ ਦੁੱਧ ਆ, ਠੀਕ ਆ ਜੀ।
ਆਹ ਕੱਟੀ ਸੰਧੂ ਸਾਹਿਬ
ਲਓ ਜੀ, ਮਗਰ ਕੱਟੀ ਤੁਹਾਨੂੰ ਦਿਖਾ ਦਿੰਦੇ ਆ, ਬਿਲਕੁਲ ਇੱਕ ਰੰਗ, ਥੋੜਾ ਮੱਥੇ 'ਚ ਫੁੱਲ ਜਿਹੜਾ ਤੁਹਾਨੂੰ ਨਜ਼ਰ ਆਊਗਾ, ਠੀਕ ਆ।
ਬਹੁਤ ਸੋਹਣੀ ਆ।
ਸੋ ਕੱਟੀ ਆ ਮਗਰ, ਵਾਧੇ ਬੰਦੀ ਆ ਦੋਸਤੋ, ਕੋਈ ਵੀਰ ਸ਼ੌਂਕ ਨਾਲ ਸਾਂਭ ਲਊਗਾ। ਤੇ ਆਪ ਉਹ ਵੀ ਝੋਟੀ ਹਜੇ ਥੋੜੀ ਜੀ ਏਜ।
ਬਹੁਤ ਸੰਧੂ ਸਾਹਿਬ ਪੱਧਰ ਆ, ਚੰਗੀ ਸ਼ੌਕੀਨ ਆ। ਝੋਟੀ ਜਿਹੜੀ ਆਪਾਂ ਨੀਲੀ ਦੀ ਦਿਖਾਈ ਸੰਧੂ ਸਾਹਿਬ, ਪੱਧਰ ਉਹ ਵੀ ਬਹੁਤ ਜ਼ਿਆਦਾ, ਪਿੱਠ ਪੁੜੇ ਵੱਲੋਂ ਵੇਖੀਏ ਤਾਂ
ਸੋ ਕੱਦ ਘੱਟ ਸੋਹਣਾ ਦੋਸਤੋ, ਠੀਕ ਆ। ਜਿੱਦਾਂ ਕਿ ਪਹਿਲਾਂ ਇਹ ਝੋਟੀ ਸੂਈ ਆ, ਇੱਕ ਮਹੀਨੇ ਕੁ ਦੀ ਸੂਈ ਆ, ਠੀਕ ਆ ਜੀ।
ਬਹੁਤ ਸੋਹਣੀ ਹੈ।
7 7.5 ਕਿਲੋ ਦੁੱਧ।
ਬਾਕੀ ਸੰਧੂ ਸਾਹਿਬ ਚਵਾ ਬਹੁਤ ਵਧੀਆ ਵਾ, ਚੰਗੀ ਆ।
ਅੱਛਾ ਜੀ।
ਹਾਂਜੀ,
ਤੇ ਬਾਕੀ ਹਰਵੇਲ ਬਾਈ ਚਵਾਈ ਤੁਸੀਂ ਦੱਸਤਾ ਬਿਲਕੁਲ ਪੋਲੀ ਹੈ ਤੇ ਐਨ ਇੱਕ ਨੰਬਰ।
ਚਵਾਈ ਸੰਧੂ ਸਾਹਿਬ, ਚਵਾਈ ਸਾਰੇ ਪਸ਼ੂਆਂ ਦੀ ਆਪਣੀ ਗਰੰਟੀ ਰਹੂਗੀ, ਚਵਾਈ ਬਹੁਤ ਵਧੀਆ।
ਬਾਕੀ ਦੋਸਤੋ ਚਵਾਈ ਵਾਲੇ ਪਾਸਿਓਂ ਪਸ਼ੂ ਨਹੀਂ ਮਾੜਾ ਹੁੰਦਾ ਹੈਗਾ, ਕਿਉਂਕਿ ਵਪਾਰ ਦੀ ਲਾਈਨ ਆ ਭਰਾ ਦੀ, ਤੇ ਪੂਰੀ ਤਸੱਲੀ ਕਰਕੇ ਨਰਕ ਪਰਖ ਕਰਕੇ ਆਪ ਖਰੀਦਦਾ, ਵਪਾਰ ਦੀ ਲਾਈਨ ਆ ਦੋਸਤੋ ਪਸ਼ੂ, ਕਿਉਂਕਿ ਆਪਣਾ ਬਿਲਕੁਲ ਆਨਲਾਈਨ ਪਸ਼ੂ ਵੀ ਜਾਂਦੇ ਆ ਵੀਰ ਦੇ ਕੋਲੋਂ ਕਾਫੀ ਜ਼ਿਆਦਾ। ਤੇ ਬਾਕੀ ਫਿਰ ਵੀ ਅੱਗੋਂ ਕਿਸੇ ਵੀਰ ਨੇ ਪੈਸੇ ਖਰਚ ਕਰਨੇ ਆ, ਆਪਣੀ ਤਸੱਲੀ ਤੁਸੀਂ ਕਰ ਸਕਦੇ ਜੀ। ਲਓ ਜੀ, ਸੋ ਦੋਸਤੋ ਪਹਿਲੇ ਸੂਏ ਸੂਈ ਜਿਹੜੀ ਇਹ ਤੁਹਾਨੂੰ ਝੋਟੀ ਦਿਖਾਤੀ ਆ, ਦੂਜੇ ਨੰਬਰ ਤੇ ਆ, ਮਗਰ ਵੀ ਕੱਟੀ ਆ। ਤੇ ਹਰਵੇਲ ਕਿੰਨਾ ਮੁੱਲ ਲੈਣ ਦੇਣ ਦਾ ਕੀ ਰਹੂਗਾ?
ਸੰਧੂ ਸਾਹਿਬ ਇਹਦਾ ਮੁੱਲ 51,500, ਮਾਨ ਤਾਨ ਕਰਾਂਗੇ ਆਪਾਂ।
ਅੱਛਾ, 51.5 ਚੋਂ ਮਾਨਤਨ।
ਬਿਲਕੁਲ ਜੀ, ਬਹੁਤ ਮਤਲਬ ਸ਼ੌਕੀਨ ਤੇ ਸੋਹਣੀ ਝੋਟੀ ਹੈ।
ਲਓ ਵੀ ਦੋਸਤੋ 51,500 ਦੇ ਵਿੱਚੋਂ ਮਾਨਤਨ ਹੋ ਜਾਊਗਾ। ਝੋਟੀ ਮੁੰਦਰੀ ਹੈ ਪੂਰੀ, ਠੀਕ ਆ, ਕਾਫੀ ਸੋਹਣੀ ਆ, ਬੇਲ ਬੂਲ ਦੀ ਸੋਹਣੀ ਆ।
ਬਿਲਕੁਲ।
ਕੱਦ ਕਾਠ ਬੇਸ਼ੱਕ ਕੋਈ ਵੀਰ ਮੀਡੀਅਮ ਮੰਨ ਲਏ, ਠੀਕ ਆ ਜੀ, ਕਿਉਂਕਿ ਨਵੀਂ ਝੋਟੀ ਆ, ਕਿ ਵੀਰ ਕੋਈ ਚੰਗੀ ਸੇਵਾ ਕਰ ਲੂਗਾ, ਭਰ ਲੂਗਾ ਪੂਰਾ, ਰਾਜੀ ਝੋਟੀ ਹੋਰ ਕਰ ਲੂਗਾ ਕੋਈ ਵੀਰ। ਤੇ ਅਗਲੀ ਆਪਣੇ ਕੋਲ ਮੱਝ ਆ ਗਈ ਆਪਣੇ ਵੀਰ, ਇਹ ਕਿੰਨੇ ਟਾਈਮ ਦੀ ਸੂਈ ਆ?
ਇਹ ਸੰਧੂ ਸਾਹਿਬ ਕੋਈ 10-15 ਦਿਨ ਦੀ ਸੂਈ ਆ, 10 ਤੋਂ ਬਾਹਰ ਹੀ ਹੋ ਥੋੜਾ।
ਠੀਕ ਹੈ ਜੀ, 10-15 ਦਿਨਾਂ ਦੀ ਸੂਈ ਹੈ, 10 ਤੋਂ ਬਾਹਰ ਦੁੱਧ
ਨਹੀਂ ਸੰਧੂ ਸਾਹਿਬ, ਦੁੱਧ ਇਹਦੇ ਥੱਲੇ ਕੋਈ 7 7.5 ਲੀਟਰ ਹੀ ਹੋਊਗਾ।
7.5 ਲੀਟਰ।
ਹਾਂਜੀ, ਰੇਟ ਬਹੁਤ ਜਾਇਜ਼ ਹੈ ਇਹਦਾ, ਚੰਗੀ ਭਾਰੀ ਬੋਡੀ ਦੀ ਆ।
ਠੀਕ ਹੈ ਜੀ। ਲਓ ਜੀ, ਮਗਰ ਕੱਟਾ ਹੈ, ਮੇਲ ਕਾਫ, ਤੇ 15 ਕੁ ਦਿਨਾਂ ਦੀ ਦੋਸਤੋ ਐਸਟੀਮੇਟਡ ਜਿਹੜੀ ਆ 15 ਕੁ ਦਿਨਾਂ ਦੀ ਸੂਈ ਆ। ਤੇ ਬਾਕੀ ਆ ਬਾਡੀ ਬਣਤਰ ਦੀ ਆ, ਠੀਕ ਆ। 7 7.5 ਲੀਟਰ ਜਿਹੜਾ ਹੁਣ ਦੁੱਧ ਇਹਦੇ ਥੱਲੇ ਹਾਜ਼ਰ ਆ। ਆਹ ਕਰੋ ਚੈੱਕ। ਬਾਕੀ ਹਰਵੇਲ ਸਿੰਘ ਚਵਾਈ ਦਾ ਜ਼ਰੂਰ ਇਹਦਾ ਵੀ ਦੱਸ ਦਈਏ।
ਚਵਾਈ ਸੰਧੂ ਸਾਹਿਬ ਆਪਣੀ ਫੁੱਲ ਗਰੰਟੀ ਹੋਊਗੀ, ਚਵਾਈ ਦੇ ਸਾਰੇ ਪਸ਼ੂਆਂ ਦੀ ਆਪਾਂ ਗਰੰਟੀ ਦੇ ਕੇ ਭੇਜਾਂਗੇ। ਕੋਈ ਆਨਲਾਈਨ ਵੀ ਵੀਰ ਮੇਰਾ ਸੌਦਾ ਕਰਦਾ।
ਹਾਂ
ਠੀਕ ਹੈ। ਹਾਂਜੀ
ਠੀਕ ਆ ਜੀ, ਠੀਕ ਆ। ਲਓ ਵੀ ਦੋਸਤੋ ਜਵਾਬ ਪਸਮਾ ਦੇ ਵੀਰਾਂ ਦਾ ਵੀ ਆਪਣੀ ਤਸੱਲੀ ਆ ਪੂਰੀ। ਕੋਈ ਵੀਰ ਆਨਲਾਈਨ ਸੌਦਾ ਕਰਦਾ ਤੇ ਬੇਧੜਕ ਤੁਸੀਂ ਆਪਣਾ ਸੌਦਾ ਕਰ ਸਕਦੇ ਜੇ। ਤੇ ਜਿਹੜਾ ਕੋਈ ਵੀਰ ਇੱਥੇ ਆਣ ਕੇ ਆਪਦੀ ਤਸੱਲੀ ਕਰਨਾ ਚਾਹੁੰਦਾ ਤੇ welcome ਆ, ਬਿਲਕੁਲ ਪਿੰਡ ਜੋੜ ਸਿੰਘ ਵਾਲੇ ਤੁਸੀਂ ਆਣ ਕੇ ਤਸੱਲੀ ਕਰ ਲਿਓ, ਠੀਕ ਆ।
ਲਓ ਜੀ, ਠੀਕ ਆ। ਸੋ ਲਾਸਟ ਵਿੱਚ ਦੋਸਤੋ ਇਹ ਤੁਹਾਨੂੰ ਮੱਝ ਆਪਾਂ ਦਿਖਾਉਣੀ ਸੀ। ਤੇ ਕਿੰਨਾ ਮੁੱਲ ਹਰਵੇਲ ਦਾ ਰਹੂਗਾ?
ਸੰਧੂ ਸਾਹਿਬ ਸਿਰਫ ਛੋੜ ਹੋਊਗੀ ਇਹਦੇ ਵਿੱਚੋਂ 48.5 ਦੇ ਵਿੱਚੋਂ 500 ਰੁਪਇਆ ਛੋੜ ਹੋਊਗੀ, 48,000 ਦੀ ਮੱਝ ਲੈ ਦੇ ਕਰਾਂਗੇ।
48.5 ਚ।
ਬਿਲਕੁਲ ਜੀ।
ਠੀਕ ਹੈ ਜੀ, ਠੀਕ ਆ। ਲਓ ਮਗਰ ਬੱਚਾ ਜਿਹੜਾ ਦੋਸਤੋ ਆ ਤੁਸੀਂ ਦੇਖ ਲਓ, ਠੀਕ ਆ। ਮਗਰ ਕੱਟਾ ਮੇਲ ਕਾਫ। ਹਰਵੇਲ ਬਾਈ ਆਪਣੇ ਕੋਲ ਲਾਸਟ ਵਿੱਚ ਇਹ ਵੈੜ ਵਿਕਾਊ ਹੈ ਜੀ।
ਬਿਲਕੁਲ ਸੰਧੂ ਸਾਹਿਬ, ਪਹਿਲੇ ਸੂਏ ਵੈੜ ਸੂਈ ਆ, ਕਰੀਬ ਸੂਈ ਨੂੰ 10 ਦਿਨ ਦਾ ਸਮਾਂ ਹੋ ਗਿਆ
ਅੱਛਾ ਜੀ, ਲਓ ਜੀ, ਪਹਿਲਣ ਵੱਛੀ ਦੋਸਤੋ ਇਹ ਸੂਈ ਹੈ, 10 ਦਿਨਾਂ ਦੀ ਸੂਈ ਹੈ।
ਤੇ
ਬੱਚਾ ਮਗਰ ਇਹਦੇ?
ਆ ਵੱਛੀ ਆ,
ਲਓ ਜੀ, ਮਗਰ ਵੱਛੀ ਹੈ ਦੋਸਤੋ, 10 ਕੁ ਦਿਨਾਂ ਦੀ ਸੂਈ ਹੈ। ਤੇ ਆਹ ਦੇਖੋ ਜੀ।
ਬਹੁਤ ਚੰਗੀ ਵੱਛੀ ਸੰਧੂ ਸਾਹਿਬ, ਚੋਣ ਥਣ ਹਰ ਪੱਖੋਂ ਪੂਰੀ ਹੈ।
ਠੀਕ ਹੈ ਜੀ। ਦੁੱਧ ਕਿੰਨਾ ਹੋਣਾ? ਕਿੰਨਾ ਦੁੱਧ ਬਾਈ?
ਸੰਧੂ ਸਾਹਿਬ 10 10.5 ਲੀਟਰ ਹੁਣ ਹੈਗਾ, ਬਾਕੀ ਉਮੀਦ ਕਰਦੇ ਆ ਕਿ ਜ਼ਿਆਦਾ ਤਾਂ ਨਹੀਂ ਕਵਾਂਗੇ, 13-14 ਦੀ ਚੁਆਈ ਇਹਨੂੰ ਕਰਾਉਣੀ ਚਾਹੀਦੀ ਆ, ਬਰੀਡ ਵਾਈਜ਼ ਗੱਲ ਕਰੀਏ ਤਾਂ। ਬਾਕੀ ਚੰਗਾ
ਲਓ ਜੀ, 10 ਕਿਲੋ ਦੋਸਤੋ ਦੁੱਧ ਬਿਲਕੁਲ ਹਾਜ਼ਰ ਆ, 10 10.5। ਸੋ ਪਹਿਲਣ ਇਹ ਵੱਛੀ ਸੂਈ ਆ। ਤੇ ਬਾਕੀ ਜਿਹੜੇ ਵੀਰ ਨੂੰ ਜਚੂਗੀ ਫੱਬੂਗੀ ਤੁਸੀਂ ਆਪਦੀ ਤਸੱਲੀ ਕਰ ਲਿਓ, ਠੀਕ ਆ। ਸੋ ਪਹਿਲਣ ਵੱਛੀ ਆ ਤੇ ਮਗਰ ਇਹਦੇ ਬੱਚਾ ਦੱਸਦਾ ਨਾ, ਮਗਰ ਵੱਛੀ ਆ।
ਵੱਛੀ ਹੈ ਸੰਧੂ ਸਾਹਿਬ,
ਲਿਓ ਜੀ, ਠੀਕ ਆ ਜੀ। ਸੋ ਵਿਰਲ ਚੰਗੀ ਆ ਦੋਸਤੋ, ਥਣਾ ਥੁਣਾ ਦੀ ਪੂਰੀ ਸਫਾਈ ਆ, ਮੁੱਠੀ ਮੁੱਠੀ ਥਾਣਾ ਪੂਰਾ। ਸੋ ਆਹ ਦੇਖੋ, ਓਕੇ ਜੀ, ਓਕੇ, ਠੀਕ ਆ, ਤੋਰ ਲਓ।
ਬਹੁਤ ਵਧੀਆ, ਠੰਡੀ ਆ ਪੂਰੀ, ਡਾਕਲੀ ਹੋਣਾ ਬਹੁਤ ਵਧੀਆ ਸੰਧੂ ਸਾਹਿਬ, ਜਿੱਦਾਂ ਮਰਜ਼ੀ।
ਠੰਡੀ ਧੀਰੀ ਆ। ਕੋਈ ਬੰਗਾ ਬੁੰਗਾ ਪਾ ਲਈਦਾ ਕਿ ਨਹੀਂ?
ਨਹੀਂ, ਕੋਈ ਜ਼ਰੂਰਤ ਹੀ ਨਹੀਂ
ਠੀਕ ਆ, ਵੀ ਸੀਲ ਸਲਾਗਾ ਪੂਰੀ, ਇਸੇ ਤਰ੍ਹਾਂ ਹੀ ਚਵਾਈ ਕੋਈ ਕਰ ਸਕਦਾ।
ਪੂਰੀ।
ਸੋ ਦੋਸਤੋ ਬਾਕੀ ਆਹ ਵੇਖੋ ਥਣ ਤੋਂ, ਠੀਕ ਆ।
ਬਿਲਕੁਲ ਜੀ,
ਸੋ ਪੂਰੀ ਕੁਆਲਿਟੀ ਦਾ ਥਣ ਆ ਤੇ ਪਹਿਲਣ ਵੱਛੀ ਸੂਈ ਆ, ਠੀਕ ਆ ਜੀ। 10 10.5 ਕਿਲੋ ਧਾਰਾਂ ਇਹਦੇ ਕੋਲ ਮੌਜੂਦ ਆ, ਮਗਰ ਵੱਛੀ ਆ, ਠੀਕ ਆ। ਤੇ ਹਾਂ ਤੋਰ ਲਓ ਜੀ,
ਚੰਗਾ ਕੱਦ, ਫੁੱਲ ਫੁੱਲ ਹਾਈਟ ਆ।
ਠੀਕ ਆ। ਤੇ ਕੱਦ ਵੀ ਚੰਗਾ, ਠੀਕ ਆ ਜੀ।
ਨੱਪ ਫੜਾ ਦੇ।
ਆਹ ਮਗਰ ਵੱਛੀ ਆ, ਫੀਮੇਲ ਕਾਫ, ਠੀਕ ਆ ਜੀ। ਸੋ ਇਹ ਐਨੀਮਲ ਸੀਗੇ ਦੋਸਤੋ ਅੱਜ ਵੀਰ ਹਰਵੇਲ ਸਿੰਘ ਦੇ ਕੋਲੇ ਵਿਕਾਊ।
ਬਾਕੀ ਰੇਟ ਇਹਦਾ ਸੰਧੂ ਸਾਹਿਬ ਆਪਾਂ ਦੱਸ ਦਿੰਦੇ ਆ। ਉਹ ਫੜੀ ਮੇਰਾ ਅੱਗੇ ਇੱਕ
ਆ ਮੁੱਲ ਜ਼ਰੂਰ ਦੱਸ ਦਿਓ। ਲਓ ਜੀ, ਕਿੰਨਾ ਮੁੱਲ ਬਈ ਕਰਾਂਗੇ ਜੀ?
ਹਾਂ, ਮੁੱਲ ਸੰਧੂ ਸਾਹਿਬ ਇਹਦਾ 41,000, ਉਹਦੇ ਚੋਂ ਵੀ ਮਾਨਤਾਨ ਕਰਾਂਗੇ।
ਹਾਂਜੀ, 40 ਚੋਂ?
ਹਾਂਜੀ, ਨਹੀਂ 41 ਸੰਧੂ ਸਾਹਿਬ।
ਲਓ ਜੀ, 40,000 ਦੇ ਵਿੱਚੋਂ ਮਾਨਤਾਨ ਹੋ ਜੂ। 41, ਠੀਕ, 41,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਹੈ ਜੀ।
ਹਾਂਜੀ,
ਸੋ ਮਗਰ ਵੱਛੀ ਆ ਬਿਲਕੁਲ ਜਿਹੜੀ ਦੋਸਤੋ ਤਾਜ਼ੀ ਸੂਈ ਸਵਾਈ ਹੈ, ਤਸੱਲੀ ਕੋਈ ਕਰ ਸਕਦਾ ਆਣ ਕੇ ਚਵਾਈ ਕਰਕੇ। ਤੇ ਨੰਬਰ ਹਰਵੇਲ ਭਾਈ ਬੋਲ ਦਿਓ ਆਪਣਾ।
9906382025, 9906382025।
ਠੀਕ ਹੈ ਜੀ। ਸੋ ਦੋਸਤੋ ਫਿਲਹਾਲ ਅੱਜ ਇਸ ਕਵਰੇਜ ਵਿੱਚ ਆਪਾਂ ਤੁਹਾਨੂੰ ਇਹ ਚਾਰ ਨਗ ਦਿਖਾਉਣੇ ਸੀਗੇ, ਤਿੰਨ ਮੱਝਾਂ ਸੀ, ਇੱਕ ਵੈੜ, ਠੀਕ ਹੈ ਜੀ। ਸੋ ਪਸ਼ੂ ਜਿਹੜੇ ਆ ਦੋਸਤੋ ਸਾਰੇ ਸੂਏ ਸਵਾਏ ਨੇ, ਦੁੱਧ ਤੇ ਚੱਲਦੇ ਆ, ਕੋਈ ਆਪਦਾ ਵੀਰ ਆਣ ਕੇ ਤਸੱਲੀ ਕਰ ਸਕਦਾ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਚੋਕਰ ਲੈ ਕੇ ਬਤਾ।